ਬਾਕੀ ਖੁਸ਼ ਰਹੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਆ ਜੀ ਪੁੜੀ ਛੋਲੇ। ਤੇ ਕਾਫੀ ਦਿਨ ਹੋ ਗਏ ਖਾਧੀ ਨਹੀਂ ਕਦੇ ਹਨਾ, ਤੇ ਚਲੋ ਆਪਾਂ ਸੋਚਿਆ ਵੀ ਉਹ ਡਿਸ਼ ਵੀ ਬਣਾ ਲਈਏ। ਤੁਹਾਨੂੰ ਪਤਾ ਕਿ ਆਪਾਂ ਬਣਾਉਂਦੇ ਰਹਿੰਦੇ ਹਾਂ ਹਨਾ, ਕੁਛ ਨਾ ਕੁਛ ਬਣਾ ਕੇ ਰੱਖ ਲੈਂਦੀ ਹਾਂ ਹਨਾ ਮੈਂ। ਤੇ ਬਾਕੀ ਅੱਜ ਮੈਂ ਪੁੜੀਆਂ ਬਣਾਉਣ ਲੱਗੀ ਹਾਂ, ਦੇਖਦੇ ਅੱਜ ਪੁੜੀਆਂ ਛੋਲੇ ਕਿੱਦਾਂ ਬਣਦੇ ਆ। ਤੇ ਇਸ ਲਈ ਪਹਿਲਾਂ ਮੈਂ ਛੋਲੇ ਉਬਾਲ ਲਏ ਸੀਗੇ ਥੋੜ੍ਹੇ ਕੁ ਪਾਣੀ 'ਚ। ਤੁਹਾਨੂੰ ਪਤਾ ਹੀ ਹੈ ਛੋਲੇ ਆਲੂ ਦੀ ਸਬਜ਼ੀ ਨਾਲ ਹੀ ਪੁੜੀਆਂ ਜ਼ਿਆਦਾ ਸਵਾਦ ਲੱਗਦੀਆਂ ਹਨਾ। ਤੇ ਆਪਾਂ ਛੋਲੇ ਉਬਾਲ ਲਏ ਸੀਗੇ ਤੇ ਹੁਣ ਮੈਂ ਤੜਕਾ ਲਾਉਣ ਲੱਗੀ ਹਾਂ, ਤੇ ਆਓ ਤੁਹਾਨੂੰ ਦਿਖਾ ਦਿੰਦੇ ਹਾਂ। ਸਭ ਤੋਂ ਪਹਿਲਾਂ ਜੇ ਆਪਾਂ ਟਮਾਟਰ ਗੰਢੇ ਦਾ ਪੇਸਟ ਬਣਾ ਲਿਆ ਸੀਗਾ, ਦੇਖੋ ਆਪਾਂ ਛੋਲੇ ਉਬਾਲ ਲਏ ਸੀਗੇ ਤੇ ਬਾਕੀ ਦਾ ਪਾਣੀ ਅਲੱਗ ਕਰਤਾ ਸੀਗਾ, ਪਤੀਲੀ ਧਰਤੀ ਸੀ। ਹੁਣ ਆਪਾਂ ਤੜਕਾ ਲਾਉਣ ਲੱਗੇ ਹਾਂ। ਹੁਣ ਆਪਾਂ ਲਾਉਣ ਲੱਗੇ ਹਾਂ ਤੜਕਾ। ਪਹਿਲਾਂ ਆਪਾਂ ਪਾਤਾ ਸੀ ਤੇਲ, ਆਪਾਂ ਪੇਸਟ ਤਿਆਰ ਕਰ ਹੀ ਲਿਆ, ਤੁਹਾਨੂੰ ਦਿਖਾ ਹੀ ਦਿੱਤਾ ਸੀ ਜੀ। ਦੇਖੋ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿ ਮੈਂ ਸਹੀ ਬਣਾਇਆ। ਲਓ ਜੀ, ਆਪਾਂ ਪਹਿਲਾਂ ਤੇਲ ਪਾਤਾ ਸੀ, ਹੁਣ ਆਪਾਂ ਪਾਉਣ ਲੱਗੇ ਤੜਕਾ। ਮਸਾਲਾ ਪਾਤਾ ਜੀ ਆਪਾਂ। ਹੁਣ ਇਹਨੂੰ ਆਪਾਂ ਹਿਲਾ ਦਾਂਗੇ। ਕੱਲ੍ਹ ਮੇਰੀ ਸਬਜ਼ੀ ਬਹੁਤ ਸਵਾਦ ਬਣੀ ਸੀ। ਮੈਂ ਤਾਂ ਵੱਧ ਪਾ ਲਿਆ, ਫਿਰ ਵੀ ਸੁੱਕ ਸੁੱਕ ਕੇ ਬਾਹਲੀ ਸਵਾਦ ਬਣੀ। ਤੇ ਖਾ ਕੇ ਲੈ ਕੇ ਗਏ ਸੀ ਵੱਡੇ ਮੰਮੀ ਲਾ ਕੇ ਦਿੱਤੇ ਸੀਗੇ। ਹਾਂਜੀ, ਹੁਣ ਆਪਾਂ ਤੜਕਾ ਲਾ ਲਿਆ ਸੀਗਾ, ਦੇਖੋ ਥੋੜੇ ਥੋੜੇ ਬਣ ਗਏ। ਜਦੋਂ ਪਿਆਜ਼ ਬਰਾਊਨ ਜਿਹੇ ਹੋ ਜਾਣਗੇ ਆਪਾਂ ਲੂਣ ਮਿਰਚ ਪਾ ਦਾਂਗੇ, ਹਲਦੀ ਪਾ ਦਾਂਗੇ। ਲਓ ਜੀ, ਆਪਣੇ ਪਿਆਜ਼ ਹੋ ਗਏ ਸੀ ਬਰਾਊਨ ਤੇ ਹੁਣ ਆਪਾਂ ਪਾਉਣ ਲੱਗ ਗਏ ਲੂਣ ਮਿਰਚ ਮਸਾਲਾ। ਹੁਣ ਇਹਨੂੰ ਰਲਾ ਲਾਂਗੇ। ਹਾਂਜੀ, ਹੁਣ ਆਪਾਂ ਪਾ ਦਾਂਗੇ ਛੋਲੇ। ਹਾਂਜੀ, ਹੁਣ ਫਿਰ ਆਪਾਂ ਥੋੜਾ ਕੁ ਚਿਰ ਪੱਕਣ ਦੇਵਾਂਗੇ। ਹੁਣ ਆਪਾਂ ਆਲੂ ਪਾ ਦਾਂਗੇ। ਮਾਸ਼ਾਅੱਲਾ ਦਾਲ ਬਹੁਤ ਸਵਾਦ ਬਣ ਗਈ। ਜਿਹੜਾ ਫਿਰ ਇਹਨਾਂ ਚ ਪਾਣੀ ਬਚਿਆ ਸੀ ਆਪਾਂ ਉਹ ਪਾਵਾਂਗੇ।
ਆਪਾਂ ਸਬਜ਼ੀ ਨੂੰ ਤੜਕਾ ਲਾਤਾ ਸੀ, ਤੁਸੀਂ ਦੇਖਿਆ ਹੀ ਸੀ ਹਨਾ। ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਮੈਂ ਜੋ ਸਬਜ਼ੀ ਬਣਾਈ ਆ ਵਧੀਆ ਬਣੂਗੀ ਕਿ ਨਹੀਂ। ਤੇ ਬਾਕੀ ਤੁਸੀਂ ਕਿੱਦਾਂ ਬਣਾਉਂਦੇ ਹੋ, ਸਾਰਿਆਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਹੁਣ ਜੇ ਆਪਾਂ ਕੰਮ ਕਰਕੇ ਹੋ ਗਏ ਸੀ ਫ੍ਰੀ, ਤੁਹਾਨੂੰ ਪਤਾ ਹੀ ਆ ਹਨਾ। ਤੇ ਹੁਣ ਆਪਾਂ ਨਹਾਉਣ ਚੱਲੇ ਆ, ਬਾਅਦ ਚ ਨਹਾ ਕੇ ਆਪਾਂ ਆਟਾ ਗੁੰਨਾਂਗੇ, ਤੇ ਜੋ ਕਿ ਪੁੜੀਆਂ ਵਾਸਤੇ ਮੈਦਾ ਗੁੰਨਦੇ ਹੁੰਦੇ ਆ ਨਾ। ਠੀਕ ਹੈ ਜੀ। ਹਾਂਜੀ, ਹੁਣ ਆਪਾਂ ਆ ਗਏ ਸੀ, ਨਹਾ ਕੇ ਰੈਡੀ ਹੋ ਗਏ ਸੀਗੇ। ਮੈਂ ਕਿਹਾ ਆ ਜਾ ਫਿਰ ਭੈਣ। ਤੇ ਹੁਣ ਆਪਾਂ ਗੁੰਨਣ ਲੱਗੇ ਆਟਾ, ਤੇ ਆਪਣੀ ਸਬਜ਼ੀ ਦੇਖੋ ਰੈਡੀ ਹੋ ਰਹੀ ਆ, ਬਣ ਰਹੀ ਆ। ਹਾਂਜੀ, ਹੁਣ ਆਪਾਂ ਮੈਦਾ ਗੁੰਨਣ ਲੱਗੇ ਆ। ਪਹਿਲਾਂ ਤੇ ਪਾਵਾਂਗੇ ਥੋੜਾ ਕੁ ਨਮਕ। ਤੁਹਾਨੂੰ ਪਤਾ ਹੀ ਆ ਕਿ ਮੈਦਾ 'ਚ ਨਮਕ ਪਾ ਕੇ ਆਟਾ ਗੁੰਨਿਆ ਹੁੰਦਾ, ਫਿਰ ਹੀ ਪੂੜੀ ਬਹੁਤ ਸਾਰਾ ਸਵਾਦ ਆਉਂਦੀ ਆ। ਤੇ ਮੈਂ ਵੀ ਕਿੱਥੋਂ ਸੁਣਿਆ ਸੀਗਾ। ਤੇ ਹੁਣ ਆਪਾਂ ਥੋੜਾ ਪਾਣੀ ਪਾ ਕੇ ਆਟਾ ਗੁੰਨ ਲਾਂਗੇ। ਇਹਨੂੰ ਆਟੇ ਵਾਂਗੂ ਗੁੰਨੂਗੀ ਮੈਂ, ਖਰਾਬ ਵੀ ਨਾ ਹੋ ਜਾਵੇ। ਮੈਂ ਕਿਹਾ ਮੈਦਾ ਗੁੰਨਣਾ ਥੋੜਾ ਔਖਾ ਨਾ। ਮੈਂ ਕਿਹਾ ਨਹੀਂ ਔਖਾ, ਇਸ਼ਾਰਾ ਨਾਲ ਕਿ ਸਮਝਾਉਣੀ ਫਿਰ ਸਾਰੇ ਦੱਸੋ ਵੀ ਹਾਂ ਔਖਾ ਨਹੀਂ ਆ।
ਅੱਛਾ।
ਬੋਲ ਕੇ ਦੱਸੋ।
ਅੱਛਾ।
ਮੈਂ ਕਰਾਉਂਗੀ ਜੀ ਮੇਰੀ ਹੈਲਪ, ਤੁਹਾਨੂੰ ਪਤਾ ਹੀ ਹੈ ਮੇਰਾ ਪਾਰਟਨਰ ਆ, ਰੱਖਿਆ ਹੋਇਆ ਕੈਮਰਾਮੈਨ ਸਾਡਾ। ਹਾਂਜੀ, ਆਪਾਂ ਆਟਾ ਗੁੰਨ ਲਿਆ ਸੀਗਾ ਤੇ ਹੁਣ ਆਪਾਂ ਰਿਫਾਈਂਡ ਪਾਉਣ ਲੱਗੇ ਹਾਂ। ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਪੁੜੀਆਂ, ਤਾਂ ਦੇਖੋ ਸਾਰੇ ਜਣੇ। ਹਾਂਜੀ, ਆਪਾਂ ਰਿਫਾਈਂਡ ਪਾਤਾ ਸੀਗਾ ਦੇਖੋ। ਤੇ ਹੁਣ ਆਪਾਂ ਪੂੜੀ ਬਣਾਉਣ ਲੱਗੇ ਹਾਂ ਪਹਿਲੀ। ਸਤਨਾਮ ਵਾਹਿਗੁਰੂ, ਵਧੀਆ ਬਣ ਜਾਏ। ਬਣਾਈ ਤਾਂ ਬਹੁਤ ਵਾਰ ਆ, ਹੁਣ ਮੈਂ ਕਾਫੀ ਟਾਈਮ ਬਾਅਦ ਬਣਾ ਰਹੀ ਹਾਂ। ਨਿੱਕਾ ਜਿਹਾ ਪੇੜਾ ਕਰ ਲਿਆ ਦੇਖੋ, ਰਿਫਾਈਂਡ ਲਾ ਲਿਆ। ਫਿਰ ਆਪਾਂ ਰਿਫਾਈਂਡ ਆਪਣਾ ਗਰਮ ਹੋ ਰਿਹਾ। ਦੇਖੋ ਜੀ, ਆਪਾਂ ਗੋਲ ਗੋਲ ਰੋਟੀ ਬਣਾ ਰਹੇ ਹਾਂ।
ਚੱਲ। ਲਓ ਜੀ, ਆਪਾਂ ਦੋ ਤਿੰਨ ਪੂੜੀਆਂ ਬਣਾਤੀਆਂ ਸੀ ਨਾ, ਪਹਿਲਾਂ ਹੀ ਰੱਖ ਲਈਆਂ ਬਣਾ ਕੇ। ਤੁਹਾਨੂੰ ਪਤਾ ਹੈ ਕਿ ਜਿੰਨਾ ਟਾਈਮ ਸਵਾਦ ਨਹੀਂ ਹੁੰਦਾ, ਫਿਰ ਆਪਾਂ ਨਹੀਂ ਖਾ ਸਕਦੇ। ਫਿਰ ਮੈਂ ਸੋਚਿਆ ਚਲੋ ਓਨਾ ਟਾਈਮ ਬਣਾ ਲਈਏ। ਦੇਖੋ ਜੀ, ਮੈਂ ਤਿੰਨ ਪੂੜੀਆਂ ਬਣਾ ਲਈਆਂ। ਲਓ ਜੀ, ਮੈਂ ਕਿ ਮੇਰੀ ਹੈਲਪ ਕਰਾਉਣ ਲੱਗੀ ਮੈਂ। ਵਧੀਆ ਫੈਲਾ ਦਿਓ, ਠੀਕ ਹੈ? ਧਿਆਨ ਕਰ ਬਣਾ ਦਿਓ। ਮੈਨੂੰ ਤੇਰੇ ਤੇ ਬਹੁਤ ਯਕੀਨ ਆ ਕਿ ਤੂੰ ਬਹੁਤ ਵਧੀਆ ਚੀਜ਼ ਬਣਾਉਂਦੀ ਆ। ਸਾਡੇ ਉਹ ਸਬਜ਼ੀ 'ਚ ਧਨੀਆ ਵੀ ਪਾਉਣਾ। ਦੇਖੋ ਜੀ, ਆਪਣੀ ਪਹਿਲੀ ਪੂੜੀ ਕਿੱਦਾਂ ਬਣੀ, ਗੋਲ ਗੋਲ ਫੁੱਲੀ ਫੁੱਲੀ। ਚੈੱਕ ਕਰੋ, ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿੱਦਾਂ ਬਣੀ ਆ। ਹਾਂਜੀ, ਮੈਂ ਤਾਂ ਫਿਰ ਚੱਲ ਗਈ ਸੀ, ਫਿਰ ਮੈਨੂੰ ਆਪ ਨੂੰ ਕੰਮ ਕਰਨਾ ਪੈ ਗਿਆ। ਤੇ ਫਿਰ ਮੈਨੂੰ ਹੁਣ ਇੱਕ ਹੱਥ ਨਾਲ ਕੈਮਰਾ ਫੜਾਂਗੇ, ਇੱਕ ਹੱਥ ਨਾਲ ਪੂੜੀ ਪਾਉਂਗੀ। ਦੇਖੋ, ਆਪਣੀ ਪੂੜੀ ਰੈਡੀ ਹੋ ਰਹੀ ਹੈ। ਤੇ ਬਾਕੀ ਆਪਾਂ ਇੰਨੀਆਂ ਪੂੜੀਆਂ ਬਣਾ ਲਈਆਂ ਸੀ, ਚੈੱਕ ਕਰੋ ਸਾਰੇ ਜਾਣੇ। ਹਾਂਜੀ, ਆਪਣੀਆਂ ਪੂੜੀਆਂ ਹੋ ਗਈਆਂ ਸੀ ਰੈਡੀ ਤੇ ਹੁਣ ਆਪਾਂ ਬ੍ਰਦਰ ਆਏ ਤੋਂ ਖਾਵਾਂਗੇ ਤੇ ਵੇਖਾਂਗੇ ਟੇਸਟ ਕਰਕੇ ਕਿੱਦਾਂ ਬਣੀਆਂ। ਤੇ ਬਾਕੀ ਮੈਂ ਬਣਾ ਕੇ ਰੱਖਤੀਆਂ ਸੀਗੀਆਂ ਤੇ ਮੇਰਾ ਤੇਲ ਵੀ ਪੈ ਗਿਆ ਰਿਫਾਈਂਡ, ਦਰਦ ਹੋ ਰਿਹਾ ਤੇ ਥੋੜ੍ਹੇ ਥੋੜ੍ਹੇ ਪੱਤੀ ਗਲਤ ਫਲਤ ਹੋ ਜਾਂਦਾ, ਛਿੱਟਾ ਜਿਹਾ ਪੈ ਜਾਂਦਾ ਹੁੰਦਾ। ਤੇ ਹੁਣ ਫਿਰ ਮਿਲਦੇ ਆਪਾਂ ਅੱਗੇ। ਹਾਂਜੀ, ਬ੍ਰਦਰ ਗਏ ਜ਼ਰੂਰੀ ਟਾਈਮ ਕੰਮ ਲਈ ਤੇ ਉਹਨਾਂ ਲੱਗ ਜਾਣਾ ਟਾਈਮ, ਤੇ ਫਿਰ ਆਪਾਂ ਹੀ ਖਾ ਕੇ ਵੇਖ ਲੈਂਦੇ ਕਿੱਦਾਂ ਟੇਸਟ ਬਣਿਆ। ਤੇ ਫਿਰ ਮਿਲਦੇ ਆਪਾਂ ਅੱਗੇ। ਲਓ ਜੀ, ਪਹਿਲਾਂ ਆਪਾਂ ਹੀ ਟੇਸਟ ਕਰਕੇ ਦੇਖ ਲੈਂਦੇ ਹਾਂ ਵੀ ਕਿੱਦਾਂ ਬਣੀਆਂ। ਵੈਸੇ ਆਪਾਂ ਮਿਹਨਤ ਬਹੁਤ ਕੀਤੀ ਆ, ਮਿਹਨਤ ਪੱਲੇ ਪੈ ਜੂਗੀ। ਚਲੋ। ਲਓ ਜੀ, ਦੇਖੋ ਆਪਣੀ ਸਬਜ਼ੀ ਦਾ ਰੰਗ। ਤੇ ਹੁਣ ਆਪਾਂ ਟੇਸਟ ਕਰਕੇ ਦੇਖਦੇ। ਹਾਂਜੀ, ਹੁਣ ਆਪਾਂ ਟੇਸਟ ਕਰਕੇ ਦੇਖਦੇ ਹਾਂ ਕਿੱਦਾਂ ਬਣੀਆਂ। ਹਾਂਜੀ, ਆਪਾਂ ਪੂੜੀਆਂ ਖਾ ਲਈਆਂ ਸੀ, ਪੂੜੀਆਂ ਬਹੁਤ ਜ਼ਿਆਦਾ ਸਵਾਦ ਲੱਗੀਆਂ ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਤੁਹਾਨੂੰ ਮੇਰਾ ਵਲੌਗ ਕਿੱਦਾਂ ਲੱਗਿਆ। ਤੇ ਬਾਕੀ ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਮਿਲਦੇ ਆਪਾਂ ਅਗਲੇ ਵਲੌਗ 'ਚ। ਧੰਨਵਾਦ ਜੀ। ਹਾਂ, ਮੈਂ ਕਿਹਾ ਕਿਵੇਂ ਲੱਗੀ ਫਿਰ? ਦੇਖੇ ਬੱਕਰੀਆਂ ਨੇ ਗਾਹ ਪਾਤਾ, ਪੱਠੇ ਖਾਈ ਜਾਂਦੇ ਗਾ। ਜਮਾਂ ਬੱਕਰੀਆਂ ਵਾਂਗੂ ਚਰੀ ਜਾਂਦੀ। ਮੈਂ ਕਿਹਾ ਇਹ ਬੱਕਰ ਕੇ ਖਾ ਲਾ, ਖਾ ਲਾ, ਆਉਣ ਵੀ ਦੇ ਦੇ, ਉਹ ਵੀ ਆ ਗਈ ਦੂਜੀ। ਨਹੀਂ ਦਿੰਦੀ।
ਖਾ ਲਾ, ਮਜ਼ਾਕ ਕਰਨੀ ਆ, ਖਾ ਲਾ, ਖਾ ਲਾ। ਸਵਾਦ ਬਣੀ ਭਲਾ ਹੀ ਦੱਸ ਤੇ ਬਸ ਮੂੰਹ ਨਹੀਂ ਦਿਖਾ ਦੇ।
ਹਾਂ, ਸਵਾਦ ਬਣੀ।
ਕਿੰਨੇ ਸਵਾਦ ਆ?
ਬਹੁਤ ਸਵਾਦ।
ਐਕਸ਼ਨ ਤਾਂ ਕਰਦੇ।